ਲਓ ਜੀ, ਪਿੰਡ ਦਾ ਮਰਨੇ ਤੇ ਗਰਮੀ ਚ ਆ ਬੈਠੇ ਆ ਬੈਠੇ ਨੇ ਮਵੀ ਵਾਲੇ ਲਾਈ ਤੂੰ ਹੀ।
ਚੱਲ ਰਹੀ ਆ।
ਅਹ ਮਤਲਬ ਕਿ ਫੀਲਿੰਗ ਦੇ ਤੂੰ ਸਿਆਲ ਵਾਲੀ ਗੱਲਾਂ ਮਾਰ, ਮੈਂ ਜਾਲੀ ਨਾ ਬਣਾਉ। ਹਾਂ, ਗੱਲਾਂ ਗੱਲਾਂ
ਸੁਣਾ ਕੁਲਦੀਪ ਉਹ ਰੱਬ ਕੋਈ।
ਐ ਇਹ ਗੱਲਾਂ ਪਿੰਡਾਂ ਨੂੰ ਸਟੋਰੀ ਪਾ ਦੂੰ। ਲਓ ਜੀ, ਕਹਿੰਦੇ ਜਿੱਥੇ ਪੰਜਾਬੀ ਜਾਂਦੇ ਨੇ ਨਾ, ਰੌਣਕਾਂ ਲਾਉਂਦੇ ਨੇ। ਸੋਨੂੰ ਮੈਂ ਲਾਈਵ ਹੀ ਦਿਖਾ ਰਿਹਾ ਇਹ ਚੀਜ਼, ਜਿੱਥੇ ਪੰਜਾਬੀ ਜਾਂਦੇ ਨੇ ਰੌਣਕਾਂ ਲਾਉਂਦੇ ਨੇ। ਘੈਂਟ ਗੱਲਬਾਤ ਸਾਂਗਲਾ ਵੈਲੀ।
ਐਂ ਕਰੋ, ਇੱਕ ਆਪਾਂ ਫੋਟੋ ਕਰਾਓ ਸਾਰੇ ਇਕੱਠੇ।
ਸੁਖਵਿੰਦਰ ਰਾਜ ਬਾਈ ਬਾਈ ਨਾਲ ਫੋਟੋ ਕਰਾਓ।
ਸੁਖਵਿੰਦਰ ਰਾਜ ਵੀਰੇ।
ਹਾਂ, ਗੂਗਲ ਤੇ ਪਾ ਕੇ ਦੇਖਿਓ ਬਾਈ।
ਓਕੇ ਵੀਰੇ, ਓਕੇ। ਸੁਖਵਿੰਦਰ ਰਾਜ ਬ్రో ਆਪਾਂ ਨੂੰ ਮਿਲਿਆ ਬਾਈ, ਇਹ ਪਛਾਣ ਚ ਨਹੀਂ ਆਇਆ ਸਾਨੂੰ ਬਾਈ, ਤੇ ਦੇਖਿਆ ਹੋਇਆ ਸੀ ਉਹਨੇ ਸੁਖਵਿੰਦਰ ਰਾਜ।
ਆਜੋ, ਇੱਧਰ ਆਜੋ ਸਾਰੇ। ਉਹ ਤਾਈਓ ਟੋਪੀ ਟੋਪੀ ਪਾ ਰੱਖੀ ਬਾਈ।
ਠੀਕ ਹੈ ਵੀਰੇ, ਓਕੇ।
ਲੈ ਬਈ, ਹੋ ਗਈ ਤਿਆਰੀ ਬੈਗ ਬੰਨਣ ਦੀ।
ਮੈਂ ਬੋਲਦੇ ਨੇ ਇਹ ਫੋਟੋ ਕਰਾਉਣ ਵਾਸਤੇ ਬੈਠੇ।
ਉਧਰ ਵੀ ਕਹਿੰਦੇ ਬਣਾਓ ਵੀਡੀਓ, ਇੱਧਰ ਵੀ। ਚਲੋ ਉਹ ਤਾਂ ਕਦੇ ਹੱਥ ਲਾਇਆ ਨਹੀਂ। ਉਹ ਦੇਖੋ ਕੁਲਦੀਪ ਆ, ਇਤਕੀ ਫਸ ਗਿਆ ਸਾਨੂੰ। ਲਓ ਪੂਰਾ ਲੈ ਰਹੇ ਆ।
ਐ ਕੀ ਪੂਰਾ ਲੋ ਲੈਣਾ ਇਹਨਾਂ ਦਾ।
ਪਰ ਇੱਕ ਗੱਲ ਹੈ ਗੁਰਦੀਪ, ਇਹ ਬੰਦੇ ਨੇ ਕੱਖ ਨਹੀਂ ਕਰਿਆ, ਕ੍ਰੈਡਿਟ ਸਰ ਨੂੰ ਬਦਲੇ ਹੀ ਬੈਠਾ, ਸਰ ਨੂੰ ਬਦਲੇ ਹੀ ਬੈਠਾ। ਨਾ ਤੈਨੇ ਇੱਕ ਬੈਗ ਬੰਨਿਆ ਪਿਛਲੀ ਵਾਰ ਵੀ।
ਆਪਾਂ ਬੰਦੇ ਤੇ ਸਾਰੇ ਬੋਲ, ਕੈਮਰੇ 'ਚ ਬੋਲ।
ਨਹੀਂ, ਐਕਸਟਰਾ ਫਿਟਿੰਗ ਦੇ ਅਲੱਗ ਲੱਗਦੇ ਨੇ ਬਈ।
ਹਾਂਜੀ ਦੋਸਤੋ, ਆਪਾਂ ਨਾਰਕੰਡੇ ਪਹੁੰਚੇ ਸੀ ਕੱਲ੍ਹ, ਪਹਿਲਾ ਦਿਨ ਸੀ ਆਪਣਾ ਕੱਲ੍ਹ, ਤੇ ਅੱਜ ਦੂਸਰੇ ਦਿਨ ਦੀ ਸ਼ੁਰੂਆਤ ਕਰ ਦਿਆਂਗੇ ਆਪਾਂ ਨਾਰਕੰਡੇ ਤੋਂ। ਤੇ ਨਾਰਕੰਡੇ ਤੋਂ ਆਪਾਂ ਚੱਲਾਂਗੇ, ਹੁਣ ਤੁਹਾਨੂੰ ਨਵੀਆਂ ਜਗ੍ਹਾ ਨਵੀਂ ਜਗ੍ਹਾ ਦਿਖਾਵਾਂਗੇ। ਦੇਖਦੇ ਆਂਗੇ ਆਪਾਂ ਨੂੰ ਅੱਗੇ ਕਿਹੜੀ ਲੋਕੇਸ਼ਨ ਤੇ ਕੀ ਨਾਮ ਦੀ ਜਗ੍ਹਾ ਆਪਾਂ ਨੂੰ ਮਿਲਦੀ ਹੈਗੀ, ਤੇ ਆਪਾਂ ਤੁਹਾਨੂੰ ਬੋਲ ਕੇ ਦੱਸਾਂਗੇ ਤੇ ਦਿਖਾਵਾਂਗੇ ਵੀ। ਸਾਰੇ ਭਰਾ ਆਪਣੇ ਰੈਡੀ ਨੇ ਤੇ ਚੱਲਦੇ ਆਂਗੇ। ਆਜੋ ਫਿਰ ਚੱਲਦੇ ਹਾਂ ਅੱਗੇ ਅਗਲੇ ਸਫ਼ਰ ਤੇ। ਤੇ ਸਫ਼ਰ ਬਾਬੇ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ ਹੈਗਾ ਆਪਣਾ ਦੂਸਰਾ ਦਿਨ ਆਪਣਾ ਬਹੁਤ ਵਧੀਆ। ਬੈਸਟ ਆਫ ਲੱਕ ਸਾਰਿਆਂ ਨੂੰ, ਤੇ ਵਲੌਗ ਨੂੰ ਵੀਰੇ ਪਿਆਰ ਦੇ ਦਿਓ ਤੇ ਆਪਣੇ ਕਮੈਂਟ ਸ਼ੇਅਰ ਕਰੋ, ਦੇਖ ਲਿਆ ਕਰੋ। ਜੇ ਕਿਸੇ ਨੂੰ ਕੋਈ ਸਿੱਖਣ ਨੂੰ ਮਿਲੇਗਾ ਤਾਂ ਸਿੱਖ ਲਿਆ ਕਰੋ। ਬਾਕੀ ਇੰਜੋਏ ਆ ਆਪਣਾ ਲਾਈਫ ਦਾ, ਆਪਣੀ ਜ਼ਿੰਦਗੀ ਦੀਆਂ ਯਾਦਾਂ ਆਪਾਂ ਵਲੌਗ ਦੇ ਵਿੱਚ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂਗੇ, ਕੈਚ ਹੀ ਕਰ ਰਹੇ ਹਾਂਗੇ ਸਾਰਾ ਕੁਛ। ਇਹ ਲਾਈਫ ਦੇ ਵਿੱਚ ਅੱਗੇ ਦੇਖਾਂਗੇ ਜੇ ਬਾਬੇ ਨੇ ਕਿਰਪਾ ਕਰੀ, ਜਿਉਂਦੇ ਵਸਦੇ ਰਹੇ। ਆਜੋ ਫਿਰ ਚੱਲਦੇ ਆਂਗੇ ਨਾਰਕੰਡਾ ਤੋਂ, ਆਪਾਂ ਅਗਲਾ ਸਫ਼ਰ ਕਰ ਦਿਆਂਗੇ start. Okay, best of luck.
ਜਿੱਥੇ ਜੀ ਕਰਦਾ ਉੱਥੇ ਹੀ ਲੱਗ ਜਾਂਦੇ ਨੇ ਫੋਟੋਆਂ ਕਰਾਉਣ। ਰਸਤੇ 'ਚ ਆਲਾ ਪਹਿਲਾ ਝਰਨਾ ਮਿਲ ਗਿਆ ਸਾਨੂੰ ਤੇ ਆਪਣਾ ਸ਼ੁਰੂਆਤ ਹੋ ਗਈ ਐਡਵੈਂਚਰ ਜੀ ਇਹਦੀ, ਜਿਵੇਂ ਕਹਿ ਦਈਏ ਵੀ ਝਰਨਾ ਇਹਦੀ ਸ਼ੁਰੂਆਤ ਹੋ ਗਈ। ਰਸਤੇ ਹੁਣ ਵਧੀਆ ਆਉਣਗੇ ਅੱਗੇ, ਦੇਖੀ ਚੱਲਿਓ। ਇੱਥੇ ਨਾਲ ਦੀ ਨਾਲ ਚੋਰੀ ਕਰ ਰਹੇ ਨੇ, ਆਲੂ ਬੁਖਾਰੇ ਤੋੜ ਰਹੇ ਨੇ। ਜੇ ਆ ਗਿਆ ਮਾਲਕ ਨਾ ਫਿਰ ਗਾਲਾਂ ਕੱਢੂਗਾ। ਆ ਉਹਦਾ ਸਿੱਧਾ ਉਹਨਾਂ ਦਾ ਘਰ ਆ ਉੱਥੇ। ਆ ਦੇਖੋ ਭਰੇ ਪਏ ਨੇ ਬੂਟੇ, ਪਰ ਆਪਾਂ ਚੋਰੀ ਨਹੀਂ ਕਰਨੀ, ਖਾਣਾ ਨਹੀਂ ਹੈਗਾ ਐਵੇਂ। ਇਹ ਇਹਨਾਂ ਦੀ ਮਿਹਨਤ ਆ ਗਈ, ਮਿਹਨਤ ਕਰਦੇ ਨੇ ਵਿਚਾਰੇ, ਖਾਂਦੇ ਨੇ, ਠੀਕ ਆ ਨਾ?
ਯਾਰ ਆਪਣੇ ਖੇਤ ਚ ਅਮਰੂਦ ਤੋੜ ਕੇ ਲੈ ਜਾਂਦੇ, ਸਬਜ਼ੀ ਭਾਜੀ ਤੋੜ ਕੇ ਲੈ ਜਾਂਦੇ ਨੇ।
ਫਿਰ ਉਹਨਾਂ ਨੂੰ ਗਾਲਾਂ ਵੀ ਬਹੁਤ ਪੈਂਦੀਆਂ ਨੇ। ਲਓ ਜੀ, ਬੂਟੇ ਬਹੁਤ ਭਰੇ ਪਏ ਨੇ ਫਲ ਨਾਲ, ਆਲੂ ਬੁਖਾਰਾ, ਸੇਬ। ਇੱਥੇ ਆਮ ਇੱਥੇ ਜਾਲੀ ਪਾਈ ਜਾਂਦੀ ਆ ਉੱਤੇ ਇਹਦੇ, ਜਾਲੀ ਪਾ ਦਿੰਦੇ ਨੇ ਮੱਖੀ ਮੁੱਖੀ ਤੋਂ ਜਾਂ ਕਿਸ ਤੋਂ ਵੀ ਝੜਨ ਝੁੜਨ ਤੋਂ ਪਾਉਣੇ ਹੋਣੇ, ਕਾਰਨ ਹੋਣਾ ਕੋਈ ਉਹ ਵੀ। ਤੇ ਹੁਣ ਆਪਾਂ ਸਫ਼ਰ ਆਪਣਾ ਲਗਾਤਾਰ ਚੱਲਦਾ ਜਾ ਰਿਹਾ ਹੈਗਾ। ਤੁਹਾਨੂੰ ਵਧੀਆ ਫੋਟੋ ਫੋਟੋਆਂ ਦਾ ਖਿੱਚਦੇ ਨੇ ਮੁੰਡੇ ਸਾਰੇ। ਉਸ ਤੋਂ ਬਾਅਦ ਚੱਲਦੇ ਆਂਗੇ, ਦਿਖਾਉਂਦੇ ਹਾਂ ਤੁਹਾਨੂੰ ਹੋਰ ਵੀ ਸੋਹਣੇ ਸੋਹਣੇ ਰਸਤੇ। ਚਾਲੀ ਪੰਜਾਹ ਕਿਲੋਮੀਟਰ, ਚਾਲੀ ਕਿਲੋਮੀਟਰ ਆਪਾਂ ਨਾਰਕੰਡੇ ਤੋਂ ਅੱਗੇ ਆ ਗਏ। ਅਗਲੀ ਲੋਕੇਸ਼ਨ ਦਿਖਾਉਂਦੇ ਹਾਂ ਤੁਹਾਨੂੰ, ਆ ਜਾਓ। ਆਪਣਾ ਟੂਰ ਵਧੀਆ ਜਾ ਰਿਹਾ ਹੈਗਾ, ਸਵਾਦ ਆ ਰਿਹਾ ਪੂਰਾ। ਦੂਸਰਾ ਦਿਨ ਅੱਜ ਟੂਰ ਦਾ, ਠੀਕ ਆ ਵੀਰੇ? ਵਧੀਆ ਵੀਰੇ, ਇੰਜੋਏ ਫੁੱਲ ਸਾਰਾ ਲੱਗ ਰਿਹਾ ਹੈਗਾ। ਹਾਂਜੀ, ਓਕੇ, ਚਲੋ ਫਿਰ ਚੱਲਦੇ ਆ
ਲੈ ਤੋਰ ਕੋ ਵੀ।
ਮੇਰੀ ਵੀ ਲੈ ਲਾ।
ਅਗਲੇ ਰਸਤਿਆਂ ਤੇ, ਠੀਕ ਆ ਬਈ ਯਾਰ। ਆਪਾਂ ਨਾਰਕੰਡਾ ਤੋਂ ਚੱਲੇ ਆ ਤੇ ਰੋਡ ਸਰਾਣੇ ਭਜਾਉਣ ਨੂੰ ਮੱਲੋ ਮੱਲੀ ਜੀ ਕਰਦਾ ਹੈ।
ਚੱਲ ਗਲੀ ਮੂਰੇ ਚੱਲ।
ਚਲੋ ਵੀਰੇ, ਓਕੇ।
ਮੋਟਰਸਾਈਕਲ ਕਰ, ਮੈਨੂੰ ਅੱਗੇ ਕਰਨਾ ਪਊ ਮੜਾ ਤੈਨੂੰ।
ਲੈ ਵੀ ਮਿੱਤਰੋ, ਹੈਲਮਟ ਲੈ ਲਈ।
ਹਾਂ, ਹੈਲਮਟ ਲੈ ਲਾ ਤੇ ਚਲੋ ਫਿਰ ਚੱਲਦੇ ਆਂਗੇ।
ਲੱਗੇ ਕਰ ਮੜਾ ਫਿਰ। ਉਹਨੂੰ ਨਹੀਂ ਸੁਣਾਈ ਦੇ।
ਕਲਪਾ, ਕਲਪਾ ਇੱਥੋਂ ਰਹਿ ਗਿਆ ਤਕਰੀਬਨ ਸੱਤਰ ਅੱਸੀ ਸਤੱਤਰ ਸੱਤਰ ਅੱਸੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਲੋਕੇਸ਼ਨ ਤੁਹਾਨੂੰ ਪਤਾ ਆ, ਤੁਹਾਨੂੰ ਆਨਲਾਈਨ ਦੇਖੀ ਵੀ ਹੋਣੀ ਸੋਸ਼ਲ ਮੀਡੀਆ ਤੇ। ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦੀ ਲੋਕੇਸ਼ਨ ਆ ਤੇ ਉੱਥੇ ਜਾ ਕੇ।
ਇੱਧਰ ਬਣਾਈ ਓਏ।
ਚਲੋ ਜੀ ਫਿਰ, ਓਕੇ, ਚਲੋ। ਆਪਣੀ ਟੀਮ ਵਰਕ ਬਾਈ ਸਰਾ, ਬਾਬੇ ਦੀ ਕਿਰਪਾ ਕੀ ਫੁੱਲ, ਤੇ ਭਰਾ ਸਾਰੇ ਇਕੱਠੇ ਹੋ ਕੇ ਇੰਜੋਏ ਕਰ ਰਹੇ ਨੇ। ਤੇ ਜਿਹੜਾ ਆਉਣ ਵਾਲਾ ਟਾਈਮ ਆਗਾ ਆਪਣਾ ਸੱਤ ਤੋਂ ਅੱਠ ਦਿਨਾਂ ਦਾ, ਉਹ ਵੀ ਵਧੀਆ ਰਹਿਣ ਵਾਲਾ, ਬਾਬੇ ਦੀ ਕਿਰਪਾ ਹੋਊਗੀ। ਚੱਲਦੇ ਹਾਂ ਹੁਣ ਆਪਾਂ, ਨਾਰਕੰਡਾ ਤੋਂ ਚੱਲੇ ਸੀ, ਸਤੱਤਰ ਕਿਲੋਮੀਟਰ ਦੀ ਦੂਰੀ ਤੇ Kalpa. Okay bro, best of luck. ਚਲੋ ਲੋ ਜੀ, ਰੁਕਦੇ ਜਾ ਰਹੇ ਹਾਂ ਸਾਰੇ ਰਸਤਿਆਂ ਤੇ ਆਪਾਂ ਰੁਕਦੇ ਜਾ ਰਹੇ ਹਾਂ, ਜਿੱਥੇ ਆਪਾਂ ਨੂੰ ਕੋਈ ਵੀ ਪਲੇਸ ਮਿਲਦੀ ਹੈਗੀ ਦੇਖਣ ਨੂੰ ਤੇ ਫੋਟੋਆਂ ਖਿੱਚਣ ਨੂੰ, ਆਪਾਂ ਉੱਥੇ ਰੁਕ ਜਾਂਦੇ ਆਂਗੇ। ਤੇ ਹੁਣ ਆਜੋ, ਭਰਾਵਾਂ ਨਾਲ ਕਰ ਦਿਆਂਗੇ ਫੋਟੋਆਂ। ਖੜ ਜਾ ਵੀਰੇ, ਖੜ ਜਾ। ਇੱਥੇ ਰੁਕਦੇ। ਪਿਛਲੀ ਵਾਰ ਆਪਣੇ ਇਹ ਲਦਾਖ ਦੇ ਪਲਾਨ ਦੇ ਵਿੱਚ ਨਾ, ਆਪਣੇ ਬਲੌਗ ਦੇ ਵਿੱਚ ਇਹ ਕਮੀ ਸੀ ਵੀ ਆਪਾਂ ਮਿਸ ਕਰਦੇ ਰਹੇ ਮੇਨ ਪਲੇਸ ਨੂੰ। ਤੇ ਜਗ੍ਹਾ ਜਗ੍ਹਾ ਪਹਾੜਾਂ ਦੇ ਵਿੱਚ ਇਹ ਖਾਸੀਅਤ ਆ ਗਈ ਵੀ ਥਾਂ ਥਾਂ ਤੇ ਆਪਾਂ ਨੂੰ ਵਧੀਆ ਵਿਊ ਮਿਲਦੇ ਨੇ, ਜਿੱਥੋਂ ਕਿ ਆਪਾਂ ਵੀਡੀਓਆਂ ਫੋਟੋਆਂ ਸ਼ੂਟ ਕਰ ਸਕਦੇ ਹਾਂ। ਅੱਜ ਮੈਂ ਦਿਖਾਉਣਾ ਤੁਹਾਨੂੰ ਇੱਕ ਕੁਦਰਤੀ ਝਰਨਾ, ਜਿਹੜਾ ਕਿ ਬਰਫ਼ ਦੇ ਪਾਣੀ ਦੇ ਨਾਲ ਚੱਲਦਾ ਗਾ ਹਰ ਵਕਤ ਚੌਵੀ ਘੰਟੇ। ਕੋਈ ਬਿਜਲੀ ਵਾਲਾ ਕੰਮ ਤਾਂ ਹੈ ਨਹੀਂ ਵੀ ਬਾਰਾਂ ਵਜੇ ਆਊਗਾ ਜਾਂ ਗਿਆਰਾਂ ਵਜੇ ਆਊਗਾ। ਇਹ ਕੁਦਰਤ ਦੇ ਬੋਰ ਲੱਗੇ ਹੋਏ ਨੇ, ਪੰਪ ਲੱਗੇ ਹੋਏ ਨੇ, ਜਿਵੇਂ ਹਰ ਵਕਤ ਹੀ ਚੱਲਦੇ ਨੇ ਜਿਹੜੇ। ਦੇਖੋ ਤੁਸੀਂ ਇੱਕ ਕੁਦਰਤ ਦਾ ਸਾਫ਼ ਪਾਣੀ, ਦਿਖਾਉਣਾ ਤੁਹਾਨੂੰ ਝਰਨਾ। ਇਹਦਾ ਐਵੇਂ ਨਹੀਂ ਪਤਾ ਹੈਗਾ ਵੀ ਕਿੱਥੋਂ ਆ ਰਿਹਾ ਪਾਣੀ ਇਹ, ਪਰ ਜਿੱਥੋਂ ਵੀ ਡਿੱਗ ਰਿਹਾ ਵੀ ਵਧੀਆ ਲੱਗ ਰਿਹਾ।
ਠੰਡਾ ਗਾ। ਚਲੋ ਫਿਰ ਲਓ ਨਜ਼ਾਰੇ। ਸਵਾਦ ਆ ਗਈ। ਆਪਾਂ ਜ਼ਿਆਦਾ ਤਾਂ ਨਹੀਂ ਨਹਾਏ ਹੈਗੇ, ਥੋੜਾ ਜਿਹਾ ਸਰਜਾ ਭਿਉਂਤਾ ਗਾ, ਵਧੀਆ ਲੱਗਿਆ, ਸਵਾਦ ਆ ਗਿਆ ਨਹਾ ਕੇ। ਇੱਧਰ ਰੋਡ ਬਣੇ ਹੋਏ ਬਹੁਤ ਵਧੀਆ ਨੇ, ਕੋਈ ਆਪਾਂ ਨੂੰ ਦਿੱਕਤ ਨਹੀਂ ਆਈ, ਸਵਾਦ ਨਾਲ ਡਰਾਈਵ ਹੁੰਦੀ ਆ। ਥੋੜਾ ਜਿਹਾ ਰੂਲਾਂ ਨੂੰ ਫੋਲੋ ਕਰਨਾ ਪੈਂਦਾ ਗਾ, ਜਿਵੇਂ ਤੁਹਾਨੇ ਸਾਹਮਣੇ ਦੇਖਿਆ ਵੀ ਕਿਤੇ ਰੋਕਣਾ ਪੈ ਜਾਂਦਾ ਸਾਧਨ ਤੇ ਕਿਤੇ ਸਾਈਡ ਲੈਣੀ ਪੈ ਜਾਂਦੀ ਆ। ਸਾਰਾ ਸਿਸਟਮ ਦੇ ਹਿਸਾਬ ਨਾਲ ਹੀ ਚੱਲਦਾ, ਆਪਣੀ ਸਾਈਡ ਰੱਖਣਾ ਪੈਂਦਾ ਸਾਧਨ, ਵਧੀਆ ਲੱਗਦਾ ਗਾ। ਤੇ ਤੁਹਾਨੂੰ ਦਿਖਾ ਰਿਹਾ ਗਾ ਆਪਾਂ ਸਪੀਤੀ ਵੈਲੀ ਦੇ ਰੋਡ, ਬਹੁਤ ਖੂਬਸੂਰਤ ਇਹ ਰੋਡ। ਤੇ ਇੱਕ ਵਾਰ ਜ਼ਰੂਰ ਆਓ ਇੱਥੇ ਘੁੰਮਣ ਲਈ, ਜ਼ਿੰਦਗੀ ਦੇ ਵਿੱਚ ਸਾਰਾ ਕੁਝ ਕਰਕੇ ਦੇਖੋ।
ਹਾਂਜੀ, ਆਪਣਾ ਸਫ਼ਰ ਪਹੁੰਚਾਗਾ ਛਿਤਕੁਲ ਦੇ ਨਜ਼ਦੀਕ, ਬਿਆਲੀ ਕਿਲੋਮੀਟਰ ਛਿਤਕੁਲ ਰਹਿ ਗਿਆ। ਤੇ ਛਿਤਕੁਲ ਆਪਾਂ ਜਾਣ ਦਾ ਪਹਿਲਾਂ ਪਲਾਨ ਕੈਂਸਲ ਸੀ, ਪਹਿਲਾਂ ਐਵੇਂ ਸੀ ਵੀ ਦੂਰ ਜ਼ਿਆਦਾ ਪੈ ਜਾਊਗਾ, ਪਰ ਆਪਾਂ ਜ਼ਿਆਦਾ ਬੋਰਡ ਦੇਖਿਆ ਤਾਂ ਆਪਾਂ ਨੂੰ ਪਤਾ ਕਿ ਆਪਾਂ ਕੱਢ ਦਾਂਗੇ ਇੰਨਾ ਕੁ, ਬਿਆਲੀ ਕਿਲੋਮੀਟਰ ਲਾ ਦਿੰਦੇ ਆਂਗੇ। ਦੋ ਵੱਜ ਗਏ, ਦੋ ਵਜੇ ਦਾ ਟਾਈਮ। ਛਿਤਕੁਲ ਲਾਸਟ ਢਾਬਾ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਣੇ ਭਾਰਤ ਦਾ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਬਲੌਗ ਦੇ ਵਿੱਚ ਮੈਂ ਦਿਖਾਊਂਗਾ ਨਾ, ਨੋਟ ਕਰੀ ਚੱਲਿਓ। ਜੇ ਕਿਸੇ ਭਰਾ ਨੇ ਆਉਣਾਗਾ ਤਾਂ ਵਧੀਆ ਰਹਿਣ ਵਾਲਾ ਆਪਣਾ ਟ੍ਰਿਪ। ਆ ਜਾਓ ਫਿਰ, ਇਹ ਵੀ ਮੈਨੂੰ ਲੱਗਦਾ ਉੱਥੇ ਹੀ ਜਾਣਗੇ, ਪੁੱਛ ਰਿਹਾ ਬਾਈ। ਤੇ ਛਿਤਕੁਲ ਜਾ ਰਹੇ ਹਾਂਗੇ ਆਪਾਂ, ਛਿਤਕੁਲ ਦੀ ਲੋਕੇਸ਼ਨ ਦਿਖਾਉਣਾਗੇ। ਛਿਤਕੁਲ ਵਧੀਆ ਰਹੂਗਾ, ਘੈਂਟ ਲੋਕੇਸ਼ਨ ਆ ਗਈ। ਆਪਾਂ ਸਰਚ ਮਾਰਿਆ ਸੀ ਤੇ ਦੇਖਿਆ ਸੋਸ਼ਲ ਮੀਡੀਆ ਤੇ ਵੀ ਆਪਾਂ ਛਿਤਕੁਲ ਦੇਖਿਆ, ਲਾਸਟ ਢਾਬਾ ਉੱਥੇ ਦਾ ਤੇ ਲਾਸਟ ਪਿੰਡ ਭਾਰਤ ਦਾ। ਆ ਜਾਓ ਫਿਰ ਚੱਲਦੇ ਹਾਂ ਛਿਤਕੁਲ। ਛਿਤਕੁਲ ਆਪਾਂ ਚੱਲੇ ਆਂਗੇ, ਛਿਤਕੁਲ ਪਿੰਡ ਲਾਸਟ, ਭਾਰਤ ਦਾ ਲਾਸਟ ਪਿੰਡ, ਤੇ ਉੱਥੇ ਦਿਖਾਉਂਦੇ ਆ ਤੁਹਾਨੂੰ ਇੱਕ ਲਾਸਟ, ਜਿਵੇਂ ਕਹਿ ਦਈਏ ਵੀ ਆਖਰੀ ਢਾਬਾ। ਢਾਬੇ ਸੜਕਾਂ ਤੇ ਤਾਂ ਬਹੁਤ ਦੇਖੇ ਹੋਣਗੇ ਤੁਹਾਨੇ, ਤੁਹਾਨੂੰ ਇੱਕ ਭਾਰਤ ਦਾ ਲਾਸਟ ਹੀ ਢਾਬਾ ਦਿਖਾਉਂਦੇ ਆਂਗੇ। ਰਸਤਾ ਬਹੁਤ ਤੰਗ ਹੈਗਾ, ਰਸਤਾ ਪੱਕੇ ਪਹਾੜ ਦਾ ਰਸਤਾ ਬਿਲਕੁਲ, ਤੁਸੀਂ ਵੇਖ ਹੀ ਰਹੇ ਹੋਗੇ, ਲਿੰਕ ਰੋਡ ਆ ਜਿੱਥੇ ਕਿ ਇੱਕੇ ਗੱਡੀ ਲੰਘ ਸਕਦੀ ਆ ਤੇ ਸ਼ਾਇਦ ਰੋਕ ਕੇ ਸਾਈਡ ਦੇਣੀ ਪੈਂਦੀ ਆ। ਕਾਫੀ ਡੇਂਜਰ ਜਿਹਾ ਰੋਡ ਛਿਤਕੁਲ ਦਾ। ਆਜੋ ਦਿਖਾਉਂਦੇ ਆਂਗੇ ਕਿਵੇਂ ਦਾ ਰਹਿੰਦਾ ਗਾ ਐਕਸਪੀਰੀਅੰਸ ਆਪਣਾ ਛਿਤਕੁਲ ਪਿੰਡ ਦਾ। ਸਾਈਡ ਤੇ ਆ ਗਿਆ ਥੋੜਾ ਜਿਹਾ, ਪਰ ਆਪਾਂ ਭਰਾ ਕਹਿੰਦੇ ਵੀ ਸਾਰੇ ਘੁੰਮ ਕੇ ਜਾਣੇ ਨੇ।
ਤੇ ਕਾਫੀ ਔਖਾ ਸਫ਼ਰ ਕਰਨ ਤੋਂ ਬਾਅਦ ਆਪਾਂ ਇੱਕ ਵਾਰ ਉਰੇ ਲੋਕੇਸ਼ਨ ਦੇਖ ਲਈ ਇੱਕ। ਇੱਥੇ ਵੀ ਕੋਈ ਧਰਤੀ ਦਾ ਖੂਬਸੂਰਤ ਹਿੱਸਾ ਆਉਂਦਾ ਗਾ, ਆਪਾਂ ਦੇਖ ਕੇ ਜਾਵਾਂਗੇ ਉਹਨੂੰ।
ਲੋਕੇਸ਼ਨ ਦਾ ਫੁੱਲ ਘੈਂਟ ਆ।
ਇਹ ਪਾਣੀ ਗਿਰ ਰਿਹਾ ਹੈਗਾ ਉੱਪਰੋਂ ਪੱਥਰਾਂ ਦੇ ਨਾ, ਤੁਸੀਂ ਪੱਥਰ ਦੇਖੋ ਧੋਤੇ ਪਏ ਨੇ ਪਾਣੀ ਨਾਲ, ਪਾਣੀ ਨਾਲ ਧੋਤੇ ਪਏ ਨੇ ਪੱਥਰ। ਇਹ ਹੈ ਕੀ ਹੈਗਾ ਪਤਾ ਕੁਛ
ਲੋਕੇਸ਼ਨ ਤਾਂ ਪੂਰੀ ਘੈਂਟ ਆ।
ਹੈ ਕੀ ਆ?
ਨਦੀ ਆ, ਨਦੀ ਆ।
ਹਾਂ, ਪਾਣੀ ਗਿਰ ਰਿਹਾ ਦੱਸਦਾ। ਬੜਾ ਘੈਂਟ ਵਿਊ ਆਗਾ, ਦੇਖੋ ਕਿੰਨਾ ਸੋਹਣਾ ਨੀਲਾ ਪਾਣੀ ਬਰਫ਼ ਦਾ, ਝਰਨਿਆਂ ਦਾ, ਪਹਾੜਾਂ ਦਾ ਪਾਣੀ ਇਕੱਠਾ ਹੋ ਹੋ ਕੇ ਗਿਰਦਾ ਗਾ।
ਉੱਥੇ ਆ ਗਿਆ ਫੋਟੋ।
ਇਹ ਨਦੀ ਥੱਲੇ ਸਾਰੇ ਪਹਾੜਾਂ ਦੇ ਵਿੱਚ ਜਾਂਦੀ ਹੈਗੀ। ਤੁਸੀਂ ਵੇਖ ਰਹੇ ਹੋ ਕਿੰਨਾ ਸੋਹਣਾ ਕੁਦਰਤ ਨੇ ਦੇਖੋ ਕਿੰਨਾ ਵਧੀਆ ਬਣਾਇਆ ਹੈਗਾ ਦੇਖਣ ਨੂੰ, ਦੇਖ ਲਿਆ ਕਰੋ।
ਉਹ ਪੱਥਰ ਨਹੀਂ ਸੜਕਾਂ ਤੇ, ਇਹ ਸੜਕਾਂ ਤੇ ਪੈਣ ਵਾਲਾ। ਇਹਦਾ ਪਾਇਆ ਹੋਇਆ, ਇਹਦਾ ਪਾਇਆ ਹੋਇਆ।
ਪੱਥਰ ਦੇਖ ਲੈ ਕਿੱਡੇ ਕਿੱਡੇ ਨੇ। ਚਲੋ ਫਿਰ ਚਲੋ ਅੱਗੇ ਰਸਤਿਆਂ ਤੇ। ਲਓ ਜੀ, ਬੁਲਟ ਬੁਲਟ ਦੋ ਟੈਂਕੀਆਂ ਤਕਰੀਬਨ ਖਾਏ ਗਿਆ ਹੁਣ, ਤੇ ਆਪਾਂ ਹੋਰ ਪਵਾ ਲੈਂਦੇ ਹੈਗੇ ਵੀ ਕਈ ਵਾਰ ਰਸਤੇ 'ਚ ਮਿਲਦਾ ਨਹੀਂ ਹੈਗਾ, ਤਾਂ ਪਵਾਉਣਾ ਵਧੀਆ ਹੁੰਦਾ ਹੈਗਾ। ਤੇ ਮਤਲਬ ਕਿ ਆਪਾਂ ਰਿਸਕ ਨਹੀਂ ਲੈ ਸਕਦੇ, ਆਪਾਂ ਰਿਸਕ ਨਹੀਂ ਲੈ ਸਕਦੇ, ਇਸ ਲਈ ਆਪਾਂ ਨੂੰ ਬੁਲਟਾਂ 'ਚ ਪੈਟਰੋਲ ਪਵਾਉਣਾ ਜ਼ਰੂਰੀ ਆ। ਤੇ ਛਿਤਕੁਲ ਤੋਂ ਪੱਚੀ ਕੁ ਕਿਲੋਮੀਟਰ ਪਹਿਲਾਂ ਆਪਾਂ ਇੱਥੋਂ ਫੇਰ ਟੈਂਕੀਆਂ ਫੁੱਲ ਕਰਵਾ ਲਾਂਗੇ ਬੁਲਟਾਂ ਦੀਆਂ। ਇਹ ਫੁੱਲ ਕਰਾ ਕੇ ਫਿਰ ਬੇਟੈਂਸ਼ਨ ਹੋ ਕੇ ਚੱਲਾਂਗੇ, ਫਿਰ ਪਰਵਾਹ ਜਿਹੀ ਨਹੀਂ ਹੁੰਦੀ ਹੈਗੀ, ਫਿਰ ਰਸਤੇ ਜਿਵੇਂ ਮਰਜ਼ੀ ਗੱਡੀ ਚੱਲੀਏ। ਫਿਰ ਉਹ ਫੁੱਲ ਕਰਾ ਲਾਂਗੇ ਟੈਂਕੀਆਂ। ਤੀਸਰੀ ਟੈਂਕੀ ਆ ਬੁਲਟ ਦੀ ਇਹ, ਤੀਸਰੀ ਵਾਰ ਆਪਾਂ ਪੈਟਰੋਲ ਪਵਾ ਰਹੇ ਹਾਂਗੇ ਆਪਣੇ ਟ੍ਰਿਪ 'ਤੇ। ਨੋਟ ਕਰੀ ਚੱਲਿਓ, ਸਾਰਾ ਕੁਝ ਆਪਣੇ ਬਲੌਗ ਦੇ ਵਿੱਚ ਦੱਸੂੰਗਾ ਵੀ ਕਿੰਨਾ ਕੁ ਖਾ ਗਿਆ ਤੇਲ ਤੇ ਕਿੰਨੇ ਕੁ ਲੱਗਦੇ ਨੇ ਰੋਜ਼ ਪੈਸੇ। ਦਸ ਬਾਰਾਂ ਹਜ਼ਾਰ ਨੂੰ ਧੂਫ ਦੇ ਦਿੰਦੇ ਆ ਰੋਜ਼। ਲਓ ਜੀ, ਚਾਰ ਆਪਣੇ ਬੁਲਟ, ਤਿੰਨ ਕਲਾਸਿਕ ਤੇ ਇੱਕ ਸਟੈਂਡਰਡ, ਸਾਰਿਆਂ ਦੀਆਂ ਟੈਂਕੀਆਂ ਫੁੱਲ। ਖਜ਼ਾਨਚੀ ਸਾਡਾ ਉਹ ਦੇਖ ਰਿਹਾ ਗਾ ਬਟੂ ਜੋ ਲਿਖ ਰਿਹਾ ਕਾਪੀ ਤੇ।
ਡਿਊਟੀਆਂ ਸਮਾਈਆਂ ਹੋਈਆਂ ਨੇ ਮੁੰਡਿਆਂ ਨੂੰ ਆਪਣੀ ਡਿਊਟੀ ਬਲੌਗਿੰਗ ਤੇ। ਕਹਿੰਦਾ ਯਾਦਾਂ ਸਾਂਭ ਲਈਏ ਜਿਹੜੀਆਂ ਜ਼ਿੰਦਗੀ ਦੀਆਂ ਆਪਣੀਆਂ, ਇਹ ਕੀਮਤੀ ਸਮਾਂ ਨਾ ਜ਼ਿੰਦਗੀ ਦਾ ਇਹ ਦੁਬਾਰਾ ਨਹੀਂ ਆਉਂਦਾ, ਜਿਹੜਾ ਇੱਕ ਵਾਰ ਲੰਘ ਗਿਆ। ਤੇ ਕਰਾਓ ਫਿਰ ਟੈਂਕੀਆਂ ਫੁੱਲ ਉਰੋਂ ਤੇ ਉਸ ਤੋਂ ਬਾਅਦ ਚੱਲਦੇ ਹਾਂ ਛਿਤਕੁਲ ਤੇ ਦਿਖਾਉਂਦੇ ਹਾਂ ਤੁਹਾਨੂੰ ਭਾਰਤ ਦਾ ਆਖਰੀ ਪਿੰਡ ਤੇ ਆਖਰੀ ਢਾਬਾ। ਆਜੋ ਫਿਰ ਚੱਲਦੇ ਆਂਗੇ ਨਵੇਂ ਰਸਤੇ ਤੇ ਨਵੀਆਂ ਲੋਕੇਸ਼ਨਾਂ ਤੇ। ਆਜੋ ਆਪਾਂ ਸਾਂਗਲਾ ਦੀ ਲੋਕੇਸ਼ਨ ਤੇ ਪਹੁੰਚ ਗਏ ਤੇ ਚਿਤਕੁਲ ਪੱਚੀ ਕਿਲੋਮੀਟਰ ਹੈਗਾ। ਟਾਈਮ ਜ਼ਿਆਦਾ ਹੋ ਗਿਆ, ਕਹਿੰਦੇ ਵੀ ਮੌਸਮ ਖਰਾਬ ਹੋ ਜਾਂਦਾ ਵੀ ਤਾਂ ਕਰਕੇ ਮੌਸਮ ਖਰਾਬ ਹੋ ਜਾਂਦਾ ਗਾ, ਤਾਂ ਕਰਕੇ ਆਪਾਂ ਨੂੰ ਇੱਥੇ ਹੀ ਰੁਕਣਾ ਪਊਗਾ ਸਾਂਗਲਾ 'ਚ। ਸਾਂਗਲਾ ਰੁਕਾਂਗੇ ਤੇ ਇੱਥੇ ਰੂਮ ਆਪਾਂ ਲੱਭਦੇ ਫਿਰਦੇ ਆਂਗੇ, ਵਧੀਆ ਰੂਮ ਮਿਲੂਗਾ ਤੇ ਦਿਖਾਉਂਦੇ ਆ ਤੁਹਾਨੂੰ। ਉਸ ਤੋਂ ਬਾਅਦ ਸਵੇਰ ਦਾ ਰੱਖਾਂਗੇ, ਹੁਣ ਸਵੇਰੇ ਜਾਵਾਂਗੇ ਆਪਾਂ ਛਿਤਕੁਲ। ਛਿਤਕੁਲ ਜ਼ਿਆਦਾ ਥੋੜ੍ਹਾ ਜਿਹਾ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਦਿਖਾਉਣਾ ਗਾ, ਉੱਪਰ ਬੱਦਲਾਂ ਦੇ ਵਿੱਚ ਹੀ ਜਾਣਾ ਪੈਣਾ ਮੇਰੇ ਹਿਸਾਬ ਨਾਲ। ਉਹ ਦਿਖਾਵਾਂਗੇ ਕੱਲ੍ਹ ਨੂੰ। ਲਾਸਟ ਪਿੰਡ ਹੈਗਾ, ਬੱਦਲਾਂ 'ਚ ਹੈਗਾ, ਬਰਫ਼ ਵੀ ਉੱਥੇ, ਠੰਡ ਜ਼ਿਆਦਾ ਗੀ, ਠੰਡ ਜ਼ਿਆਦਾ ਗੀ ਉੱਥੇ, ਇਸ ਲਈ ਆਪਾਂ ਨੂੰ ਸਵੇਰੇ ਨਿਕਲਣਾ ਪੈਣਾ ਗਾ। ਹੁਣ ਟਾਈਮ ਬਹੁਤ ਘੱਟ ਰਹਿ ਗਿਆ, ਇਸ ਲਈ ਡਿਸੀਜਨ ਲਿਆ ਗਾ ਭਰਾਵਾਂ ਨੇ ਕਿ ਆਪਾਂ ਅੱਜ ਸਾਂਗਲਾ 'ਚ ਰੁਕੀਏ ਤੇ ਲੋਕੇਸ਼ਨ ਘੈਂਟ ਆ ਸਾਂਗਲਾ ਦੀ ਵੀ। ਬਾਕੀ ਰੂਮ ਲੱਭਦੇ ਫਿਰਦੇ ਆਂਗੇ, ਰੂਮ ਦਾ ਉਹੀ ਪ੍ਰਾਈਜ਼ ਇੱਥੇ ਆਉਂਦਾ ਗਾ, ਮਤਲਬ ਕਿ ਪਰ ਪਰਸਨ ਪੰਜ ਸੌ ਰੁਪਇਆ, ਚਾਰ ਸੌ, ਪੰਜ ਸੌ, ਛੇ ਸੌ, ਇੱਥੇ ਹੀ ਰੂਮ ਮਿਲਦੇ ਨੇ ਜਿੱਥੇ ਮਰਜ਼ੀ ਵਗ ਜਾਓ ਘੁੰਮਣ। ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਇਹੀ ਰੇਟ ਹੈਗਾ ਰੂਮ ਦਾ। ਵਧੀਆ ਘਟੀਆ ਉਹ ਆਪਣੇ ਤੇ ਡਿਪੈਂਡ ਹੈਗਾ। ਬਾਕੀ ਦੇਖੋ ਤੁਸੀਂ ਲੋਕੇਸ਼ਨ ਘੈਂਟ ਆ ਗਈ। ਰੂਮ ਲੈ ਕੇ ਤੁਹਾਨੂੰ ਦਿਖਾਉਂਦੇ ਆਂਗੇ। ਭਰਾ ਮਿਲੇ ਸੀ ਆਪਾਂ ਨੂੰ ਆਪਣੇ ਪੰਜਾਬ ਤੋਂ, ਆਪਣੇ ਏਰੀਏ ਦੇ ਮਿਲੇ ਸੀ ਭਰਾ, ਤੇ ਇਹਨਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਸਾਂਗਲਾ ਹੀ ਰੁਕੋ, ਇਸ ਲਈ ਆਪਾਂ ਸਾਂਗਲਾ ਰੁਕੇ ਤੇ ਸਵੇਰੇ ਚੱਲਾਂਗੇ ਛਿਤਕੁਲ। ਆ ਜਾਓ ਫਿਰ ਅਗਲਾ ਦੇਖੀ ਚੱਲੋ ਵੀਡੀਓ, ਲੱਭਦੇ ਆਂਗੇ ਆਪਾਂ ਰੂਮ। ਪੱਚੀ ਛੱਬੀ ਸੌ ਰੁਪਏ 'ਚ ਦੋ ਰੂਮ ਕਹਿੰਦਾ ਗਾ, ਬਾਕੀ ਕੰਡੀਸ਼ਨ ਦੇ ਦਿਆਂਗੇ ਕੀ ਹੈਗੀ। ਆ ਜਾਓ ਦਿਖਾਉਂਦੇ ਆ ਹੋਟਲ ਰਵੀ। ਨੀਚੇ ਆ ਦੇਖ,
ਠੀਕ ਹੈ ਯਾਰ ਰੂਮ ਤਾਂ।
ਹਾਂ ਸਹੀ ਹੈ ਯਾਰ, ਰੂਮ ਓਕੇ ਵੀਰੇ, ਓਕੇ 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 ਠੀਕ ਹੈ, ਓਕੇ ਡਨ।
ਉਹ ਲਾ ਕੇ ਦਿਓ।
ਨੀਚੇ ਮਿਲ ਗਏ ਨਾਲੇ,
ਨਹੀਂ, ਦੋ ਗੱਦੇ ਲਓ।
ਹੈ ਨਹੀਂ ਨਹੀਂ ਬੈੱਡ ਤੇ ਤਿੰਨ ਜਾਣੇ ਇੱਕ ਇੱਕ ਗੱਦਾ ਉਹ ਕਮਰੇ ਚ, ਇੱਕ ਗੱਦਾ ਉਹ ਕਮਰੇ ਚ।
ਠੀਕ ਹੈ ਜੀ, ਓਕੇ ਡਨ ਆ ਰੂਮ। ਬੁਲਾਉਂਦੇ ਆ ਫਿਰ ਉਹਨਾਂ ਨੂੰ, ਕਰਦੇ ਆ ਰੈਸਟ ਤੇ ਫਿਰ ਘੁੰਮਾਂਗੇ ਸਾਂਗਲਾ, ਦਿਖਾਉਂਦੇ ਆ ਤੁਹਾਨੂੰ। ਓਕੇ ਸਿੱਧਾ ਵੀਰੇ, ਸਿੱਧਾ ਆ ਜਾਓ। ਓਕੇ, ਪਾਰਕਿੰਗ ਇੱਥੇ ਹੀ ਲਾਵਾਂਗੇ ਬੁਲਟ, ਨਾਲੇ ਕਮਰੇ ਦੇ ਸਾਹਮਣੇ ਲੱਗ ਜਾਣਗੇ ਆਪਣੇ। ਇਹ ਰੂਮ ਆਪਾਂ ਨੂੰ ਵਧੀਆ ਮਿਲ ਗਏ ਨਾਲੇ ਬਜਟ 'ਚ। ਓਕੇ, ਆ ਜਾਓ ਫਿਰ, ਲਾਵਾਂਗੇ ਸਮਾਨ ਸਮੂਨ ਹੁਣ, ਫੇਰ ਮਿਲਦੇ ਆਂਗੇ। ਸਮਾਨ ਸਮੂਨ ਆ ਗਿਆ ਬੁਲਟਾਂ ਤੋਂ, ਲਾ ਲਿਆ। ਇੱਧਰ ਵੀ ਬਾਈਆਂ ਨੇ ਦੋ ਰੂਮ ਲੈਣੇ ਹੁੰਦੇ ਆਪਾਂ, ਅੱਠ ਜਾਣੇ ਆਗੇ। ਤੇ ਕਰਤਾ ਸਮਾਨ ਸਮੂਨ ਲਾਤਾ ਤੇ ਕਰ ਲਓ ਰੈਸਟ ਪਰ ਅੱਧਾ ਘੰਟਾ, ਚੱਲਦੇ ਆ ਫਿਰ ਘੁੰਮਣ। ਓਕੇ ਜੀ, ਲਓ ਜੀ, ਹੋ ਜੀ ਫਰੈਸ਼,
ਇੱਕ ਸੌ ਸੱਠ ਹੈ ਨਾ?
ਨਾਲ ਦੀ ਨਾਲ ਹਿਸਾਬ ਕਿਤਾਬ।
ਅੱਜ ਆਪਣਾ ਨਾ ਦੂਸਰਾ ਵਾ ਦੂਸਰਾ ਦਿਨ ਹੈਗਾ,
ਆ ਦੇਖ, ਆ ਦੇ ਵੀਡੀਓ ਬਣਾਉਂਦੇ ਨੇ, ਦੇਖੀ ਹੋਰ ਦਾ ਕੁਛ ਨਹੀਂ, ਕਰਸੀ ਦੇਖੀ, ਦੇਖ ਲੈ, ਦੇਖ ਲੈ।
ਜਿੰਨਾ ਮਰਜ਼ੀ ਸਲਾਦ ਕਟਾ ਲੈ ਬਸ ਹੁਣ
ਦੂਸਰਾ ਦਿਨ ਆਪਣਾ ਸਾਂਗਲਾ ਚ।
ਹੈ ਗੁਰਦੀਪ।
ਤੇ ਕੱਲ ਵੀ ਆਪਾਂ ਨੇ ਐਵੇਂ ਫੰਕਸ਼ਨ ਕਰਿਆ ਸੀ, ਅੱਜ ਵੀ ਆਪਾਂ ਆਪ ਹੀ ਸਮਾਨ ਤਿਆਰ ਕਰ ਰਹੇ ਹਾਂਗੇ। ਤੇ ਉਸ ਤੋਂ ਬਾਅਦ ਇਹ ਖਾਵਾਂਗੇ ਤੇ ਫਿਰ ਰੋਟੀ ਪਾਣੀ ਵੀ ਛਕ ਕੇ ਆਵਾਂਗੇ। ਤੇ ਆਪਣੇ ਸਾਰੇ ਭਰਾ ਆਪ ਹੀ ਤਿਆਰ ਕਰਦੇ ਨੇ, ਚਲੋ ਇੱਕ ਦੋ ਨਹੀਂ ਨਾਲ ਲੱਗਦੇ, ਕੋਈ ਗੱਲ ਨਹੀਂ, ਉਹ ਵੀ ਕੋਈ ਚੱਕਰ ਨਹੀਂ।
ਜਿਹੜੇ ਨਹੀਂ ਨਾਲ ਲਾਜ਼ਮ ਮਨਾ ਉਹਨਾਂ ਕਿਹਨੇ ਕਹਿਣਾ
ਹਾਂ,
ਉਹ ਵੀ ਦਿਖਾ ਦਾਂਗੇ।
ਵਾ।
ਤੇ ਆਪਾਂ ਨਜ਼ਾਰੇ ਲੈਂਦੇ ਆ ਫੁੱਲ। ਆਪਣਾ ਕੈਂਪਿੰਗ ਕਮਰੇ 'ਚ ਵੀ ਚੱਲਦੀ ਆ ਤੇ ਬਾਹਰ ਵੀ ਚੱਲਦੀ ਆ। ਓਕੇ, ਆਪਣਾ ਕੰਮ ਚੱਲ ਰਿਹਾ ਹੈਗਾ ਪੂਰਾ ਵਧੀਆ, ਨਜ਼ਾਰੇ ਲੈ ਰਿਹਾ ਫੁੱਲ।
ਯਾਰ ਉਹ ਸਾਬਣ ਲਿਆਵਾਂਗੇ ਇੱਕ ਭਾਂਡੇ ਧੋਣ ਨੂੰ, ਧੋਣ ਦਾ
ਹੈ ਵੀਰੇ, ਮਾਰਦੇ ਆ ਹੁਣ ਹਨਾ, ਕਿਉਂ ਚੱਲ ਪਿਆ ਕਰ ਆ ਗਏ ਨਾ ਸਾਰੇ।
ਆ ਦੇਖ, ਆ ਜਾ।
ਇਹ ਵੀਡੀਓ ਚਲਾਉਣ ਦਾ ਮਕਸਦ ਮੈਂ ਨਹੀਂ ਪਤਾ ਨਾ ਪਾਵਾਂ, ਮੈਂ ਬਲੌਗ 'ਚ ਪਾਉਂਦਾ ਵੀ ਨਹੀਂ, ਇਹ ਬਲੌਗ 'ਚ ਨਹੀਂ ਪਾਉਂਦਾ, ਕੰਮ ਲੈਣਾ ਬਸ, ਕੰਮ ਲੈਣਾ।
ਨਹੀਂ ਓਏ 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 ਗੁਰਦੀਪ, ਤੇਰੀ ਗਲਤੀ ਹੈ ਇਹ। ਤੂੰ ਉਹਦੀ ਨਾਲ ਦੀ ਜੇਬ ਚ ਖਾਲੀ ਵੀ ਲਾ ਦੇ ਸਾਲਾ, ਤਾਂ ਵੀ ਬੈਠਾਂਗੇ।
ਹਾਂ, ਮੈਂ ਬਲੌਗ 'ਚ ਪਾਉਂਦਾ ਨਹੀਂ ਇਹ, ਪਰ ਕੰਮ ਤਾਂ ਲਾਣੇ।
ਉਹ ਉਹ ਮਹਾ ਬੇਲਾ, ਮਹਾ ਬੇਲਾ ਸਾਹਿਬ ਚੁੱਪ ਕਰੋ, ਬੇਲਿਆਂ ਦੇ ਸਰਦਾਰ ਚੁੱਪ ਕਰੋ।
ਆਏਗਾ ਤੂੰ ਵੀ, ਆਏਗਾ ਤੂੰ ਵੀ, ਆਊਗਾ ਉਹ ਵੀ, ਆ- ਆਊਗਾ ਆਊਗਾ ਉਹ ਵੀ ਆਊਗਾ। ਇਹ ਬਲੌਗ ਬਣਾਉਣ ਦੇ ਚੱਕਰ ਤੇ ਕੰਮ ਲਾਉਣੇ ਪਏ, ਹੋਰ ਕੀ ਕਰੀਏ ਹੁਣ।
ਇਹ ਭਾਂਡੇ ਦਾ ਲਿਆਓ ਫਿਰ, ਉਹ ਕੋਨੇ
ਮੈਂ ਹਾੜੇ ਕੱਢ ਲਏ ਸਾਰਿਆਂ
ਕੌਣ ਦੋਹਾਂ ਚ ਸੇਮ ਓਏ
ਹੁਣ ਮੈਨੂੰ ਐ
ਦੇ ਵੀ
ਠੀਕ ਆ।
ਦੱਸੋ, ਤੁਹਾਡੇ ਚ
ਸਾਡੇ ਨਾਲ ਬਣਵਾ
ਗੱਗੂ ਤਾਂ
ਕਿਹੜੀ ਆ ਤੇ ਕੌਣ
ਦੂ,
ਪਿਛਲੀ ਵਾਰ ਬਹੁਤ ਸੰਘਰਸ਼ ਕਰਿਆ
ਖੜਾ ਹੈ?
ਪਰ ਜਦੋਂ ਮੈਂ ਵੀਡੀਓ ਔਨ ਕਰਤੀ, ਆ ਲੱਗ ਰਹੇ ਨੇ ਸਾਰੇ।
ਹੋਇਆ। ਪਿਛਲੀ ਵਾਰ ਤੁਹਾਨੂੰ ਬੇਲਿਆਂ ਨੂੰ ਖਵਾਇਆ, ਬੇਲਿਆਂ ਨੂੰ,
ਅਸੀਂ ਦੱਸੇ ਦੋ ਜਣੇ ਤੇ ਉਸ ਤੋਂ ਬਾਅਦ
ਨਾ ਨਾ
ਬੇਲਿਆਂ ਨੂੰ ਖਵਾਇਆ ਪਿਛਲੀ ਵਾਰ ਤੁਹਾਨੂੰ ਬੇਲਿਆਂ ਨੂੰ।
ਸਾਰੇ ਵੀਡੀਓ ਵਾਲੇ ਨੇ। ਐ ਓਏ, ਅਸੀਂ ਦੋ ਜਣੇ ਤੇ ਸਾਰੇ ਵੀਡੀਓ ਵਾਲੇ ਬਣ ਗਏ
ਦੇਖ, ਇਹ ਸਾਰੇ ਵੀਡੀਓ ਕਰਕੇ ਆ ਗਏ ਬਾਈ, ਇਹ ਕੌੜਾ ਸੱਚ ਆ।
ਨਹੀਂ, ਇਹ ਤਾਂ ਪਿਆਰ ਹੈ, ਇਹ ਤਾਂ ਮੋਹ ਹੈ ਟੀਮ ਦਾ।
ਨਹੀਂ ਦੇਖ ਬਈ, ਯੋਗਦਾਨ ਜ਼ਰੂਰ ਪਾ ਰਹੇ ਜੇ ਕੜਛੀ ਵੀ ਰਹੇ ਗਲੀ ਇੱਕ
ਹੁਣ ਉਹ ਵੀਡੀਓ ਤਾਂ ਬਣ ਗਈ, ਬਸ ਬਣ ਗਈ ਵੀਡੀਓ ਬਸ।
ਆ ਛੋਲਾ ਜਾ ਕੇ ਖਾਓ, ਛੋਲਾ ਜਾ ਕੇ।
ਹੁਣ ਜਿਹੜੀ ਐਦੂ ਬਾਅਦ ਹੋਊਗਾ ਉਹ ਪਾਊਂਗਾ ਬਲੌਗ 'ਚ, ਜਿਹੜਾ ਆਉ ਜਿਹੜੇ ਬਾਅਦ ਚ ਰਹਿ ਜਾਣਗੇ। ਆ ਹੁਣ ਗੋਗੀ ਦੇ ਬਾਅਦ ਚ ਕੰਮ ਕਰ ਰਿਹਾ।
ਨਾ ਮੈਂ ਪਹਿਲਾਂ ਨਾ, ਮੈਂ ਤਾਂ ਪੁਰਾਣਾ, ਮੈਂ ਤਾਂ ਤੁਹਾਨੂੰ ਸਿਖਾਏ ਹੋਏ ਨੇ ਕੰਮ।
ਓਏ ਪਾਣੀ ਗੁਰਦੀਪ, ਮੈਂ
ਨਾ ਫੇਰ ਬਾਈ ਪੱਖ ਪਾਤਾ ਦੇਖ, ਜੇ ਗੋਗੀ
ਹੋਰ ਤੇਰੀ ਤਾਂ ਸੰਜੀਵ
ਤੈਨੂੰ ਕਹਿੰਦਾ ਪਾਣੀ
ਬਲੌਗ ਚ ਆਦਾ ਫਿਰ ਅਸੀਂ ਵੀ ਆਵਾਂਗੇ।
ਕਪੂਰ ਨਾਲ ਸਿੱਧੀ ਹੈ। ਆਹ ਦੇਖੋ, ਇਹ ਡਾਕਟਰ ਕਹਿੰਦਾ ਮੈਂ ਸੰਜੀਵ ਕਪੂਰ ਨਾਲ ਕਰਿਆ ਹੋਇਆ ਕੰਮ, ਕੋਈ ਕੁਕਿੰਗ ਦਾ।
ਐਂ ਕਰ, ਪਾਣੀ ਨਾ ਕੱਢ, ਪਾਣੀ ਨਾ ਕੱਢ, ਪਾਣੀ ਪਾਣੀ ਤਾਂ ਆਪੇ, ਪਾਣੀ ਤਾਂ ਹਵਾ ਨਾਲ ਉੱਡ ਰਿਹਾ।
ਦੇਖ, ਇਹ ਉਹ ਕੱਢ ਲਿਆ ਪਾਣੀ ਵਿੱਚੋਂ। ਹੈ ਹੈ
ਐਂ ਗੁਰਦੀਪ, ਪਾਣੀ ਦੇਖ ਸਾਰਾ ਉੱਡ ਗਿਆ ਯਾਰ, ਤੈਨੂੰ ਕਹਿੰਦੇ ਪਾਣੀ ਦਾ ਫੜ ਭਰ।
ਹਾਂ ਬਈ,
ਹਾਂ, ਇਹ ਤਾਂ ਹੈ, ਠੀਕ ਆ ਬਾਈ।
ਮੈਂ ਤਾਂ ਤੇਰਾ ਵੀ ਕੰਮ ਕਰਿਆ ਹੋਇਆ।
ਨਾ ਨਾ, ਇਹ ਬੰਦਾ ਖੜਦਾ ਤਾਂ ਹੈਗਾ ਨਾਲ, ਰਜਾਈਆਂ ਵਾਲਾ ਨਹੀਂ ਹੈਗਾ ਇਹ, ਪੈਣ ਵਾਲਾ।
ਉਹਦੇ ਬਣਾ ਕੇ ਵੀਡੀਓ ਫਿਰ ਕੰਬਲ ਚ ਵੜ ਕੇ ਕਾਕਾ ਵੜ ਗਿਆ
ਹਾਂ, ਉਹ ਫੇਰ ਰਜਾਈ ਚ, ਉਹ ਫੇਰ ਰਜਾਈ ਚ
ਕੁਲਦੀਪ,
ਕੰਬਲ।
ਕੀ ਚਾਰ ਪਾਵਾਂਗੇ ਤਾਂ ਇਹ ਥੋੜਾ ਇਹ
ਇੰਨਾ ਕਾਹਦੇ ਲੱਗਦੇ ਨੇ ਯਾਰ, ਇੰਨਾ ਕਾਹਦੇ ਲੱਗਦੇ ਨੇ?
ਕੋਈ ਨਹੀਂ ਲੱਗਦਾ ਮੇਰੇ ਤੇ, ਸਿਰਫ
ਗੱਲਾਂ ਨੇ ਕੋਈ।
ਹਾਂ,
ਇੱਕ ਬੰਦੇ ਨੂੰ ਛੱਡ ਕੇ।
ਰੋਕ, ਇੱਕ ਗੱਲ ਹੋਰ ਆ।
ਨੌ ਲੈ ਦੇ, ਨੌ ਲੈ ਦੇ।
ਓਏ, ਉਹ ਪਤਾ ਕੀ ਕਰਦਾ ਹੈ? ਮੈਂ ਦੱਸਦਾ।
ਓਏ ਇੱਕ ਇੱਕ
ਗੋਗੀ,
ਨੌ ਲੈ ਦੇ ਯਾਰ, ਨੌ ਲੈ ਦੇ।
ਨਾ ਨਾ, ਮੈਂ ਦੱਸਦਾ, ਮੈਂ ਦੱਸਦਾ।
ਇੱਕ ਗੱਲ ਆ, ਹਲੇ ਮੈਂ ਮਾੜਾ ਮੋਟਾ, ਇੱਕ ਗੱਲ ਹੋਰ ਵੀ ਆ, ਮੈਂ ਮਾੜਾ ਮੋਟਾ ਹਲੇ ਕਰ ਵੀ ਦਿੰਦਾ, ਉਹ ਬੰਦਾ ਸਿਰਫ ਕੱਲੀ ਕੜਛੀ ਲਈ ਜਾਂਦਾ, ਹੋਰ ਉਹਨੇ ਕੁਝ ਨਹੀਂ,
ਇਹ ਤਾਂ ਡੰਗਰਾਂ ਡਾਕਟਰਾਂ ਦੇ ਕੰਮ ਤੇ ਐਸੀ ਕਰਦਾ ਹੈ।
ਆਪਣਾ ਪਿਆਜ਼ ਕਿੱਦਾਂ ਛਿੱਲਿਆ ਹੋਇਆ, ਆਪਣਾ ਪਿਆਜ਼ ਕਿੱਦਾਂ ਛਿੱਲਿਆ ਹੋਇਆ।
ਉਹ ਡਾਕਟਰ ਸਿਰ ਤੇ ਹੋ ਗਿਆ ਓਏ ਆਪਸ ਚ।
ਹੋਰ ਕੁਝ ਨਹੀਂ ਕਰਦਾ।
ਓਏ ਬਾਈ, ਮੈਂ ਇਕੱਲਾ ਬੰਦਾ ਜਿਹੜਾ ਭੀੜ 'ਚ ਸੱਚ ਸਾਹਮਣੇ ਲੈ ਕੇ ਆਉਂਦਾ, ਸੱਚ ਬੋਲਦਾ, ਉਹਦੀ ਇੰਨੀ ਹਿੰਮਤ ਨਹੀਂ ਕਿ ਬੰਦਾ ਸੱਚ ਬੋਲਣ ਦੀ।
ਤੇ ਆਪਾਂ ਆਇਆਂਗੇ ਇੱਥੇ ਰੈਸਟੋਰੈਂਟ ਤੇ ਤੇ ਦੇਖੋ ਮਾਹੌਲ। हाँ, बन रहा है, बन रहा है, बन रहा है। ये कौन सा कौन सा नाच है जी? हिमाचल, हिमाचली।
ਉਹ ਨਹੀਂ ਸੁਣਦਾ ਤਾਂ ਮਸਤ ਹੋ ਗਿਆ।
ਉਹ ਇੰਨੀ ਨਹੀਂ ਸੁਣਦਾ ਉਹ।
ਬੈਠੇ ਨੇ ਕਿੰਨੇ ਕੈਮਰੇ ਘੁਮਾਉਂਦੇ।
ਕਮਾਉਣਾ ਸਾਰਿਆਂ ਦੇ। ਲਓ ਜੀ, ਮਾਹੌਲ ਪੂਰਾ ਸਾਰਾ ਘੈਂਟ ਮਾਹੌਲ ਆ, ਗੱਲਬਾਤ ਆ। ਤੇ ਆਪਾਂ ਛਿਤਕੁਲ ਜਾਣਾ ਸੀ, ਰਸਤੇ ਦੇ ਵਿੱਚ ਸਾਂਗਲਾ ਸਾਂਗਲਾ ਵੈਲੀ, ਸਾਂਗਲਾ ਵੈਲੀ ਆਪਾਂ ਰੁਕੇ ਤੇ ਇੰਜੋਏ।
ਸਾਂਗਲਾ
ਇਹ ਸੱਦਣ ਦਾ ਤਰੀਕਾ ਹੈਗਾ ਇਹਨਾਂ ਦਾ, ਆਪਾਂ ਨੂੰ ਬੁਲਾਉਣ ਦਾ ਤਰੀਕਾ ਵੀ ਆਓ ਤੇ ਹਾਂ, ਸਰਵਿਸ ਕੇ ਲਈ। ਓਕੇ ਓਕੇ ਓਕੇ, ਠੀਕ ਹੈ।
ਆਉਣਾ ਚਾਹੀਦਾ ਉਧਰੋਂ ਲੈ।
ਲਓ ਜੀ, ਪਿੰਡ ਦਾ ਮਰਨੇ ਤੇ ਗਰਮੀ ਚ ਆ ਬੈਠੇ, ਆ ਬੈਠੇ ਨੇ ਮਵੀ ਵਾਲੇ ਲਾਈ ਤੂੰ ਹੀ।
ਆ ਆ
ਮੈਂ ਆਇਆ ਨਹੀਂ ਫੋਟੋ ਚ ਕਰੀ ਵੀਰੇ ਫੋਟੋ ਭਾਈ, ਤੂੰ ਵੀ ਆ ਜੀ ਯਾਰ ਦੁਬਾਰਾ।
ਉਹ ਐਨਕ ਨੂੰ ਭਾਵੇਂ ਕੀ ਹੋ ਰਿਹਾ।
ਤੈਨੂੰ ਕੀ ਪਤਾ ਯਾਰ, ਇਹੀ ਤਾਂ ਤੁਹਾਨੂੰ ਅਕਲ ਨਹੀਂ ਹੈਗੀ। ਜੇ ਤੁਹਾਨੂੰ ਇਹ ਪਤਾ ਹੋਵੇ ਤੁਸੀਂ ਮੇਰੇ ਨਾਲ ਸਟਾਰ ਨਾ ਹੁੰਦੇ। ਇੱਕ ਮਿੰਟ ਵੀਰੇ,
ਵੀਡੀਓ ਕਲਿੱਪ ਜਿਹਾ ਬਣਾ ਲੈ ਇੱਕ ਆ ਕੇ ਜੀ ਦਾ।
ਇੱਕ ਵੀਡੀਓ ਬਣਾ ਲਾ,
ਐਂ ਦੱਬ ਕੇ
ਚੱਲ ਰਹੀ ਆ।
ਅਹ ਮਤਲਬ ਕਿ ਫੀਲਿੰਗ ਦੇ ਤੂੰ ਸਿਆਲ ਵਾਲੀ ਗੱਲਾਂ ਮਾਰ, ਮੈਂ ਜਾਲੀ ਨਾ ਬਣਾਓ।
ਗੱਲ ਹੀ
ਹਾਂ, ਗੱਲਾਂ ਗੱਲਾਂ
ਨਾ ਕੁਲਦੀਪ ਉਹ ਦੱਬ ਕੋਈ
ਗੱਲਾਂ ਇੱਕ ਵਾਰ ਕਹਿ ਦੇ ਨੂੰ ਦੇਖੀ ਨਾ ਲੜਾਈਆਂ ਪੈ ਜਾਣਗੀਆਂ।
ਮੈਂ ਇਹ ਗੱਲ ਆ, ਪਿੰਡਾਂ ਨੂੰ ਸਟੋਰੀ ਪਾ ਦੂੰ ਉਹਨਾਂ ਤੇਰੇ ਸਾਲੇ ਕਿੱਥੇ ਇਹ ਮੰਮੀ ਜੀ
ਵੀਡੀਓ ਬਣਾ ਦੀ। ਉਹਦੇ ਕਾਲ ਦੇ ਉਹਦੇ ਕਾਲ ਦੇ ਹੈ ਪੰਜਾਬੀ ਲਾ ਦੋ ਯਾਰ।
ਇਹਨੂੰ ਮੈਂ ਜਦੋਂ ਬਲੌਗ ਪਾਉਂਗਾ ਉਹਦੇ ਫਰੰਟ ਤੇ ਲਾ ਕੇ ਪਾਉਂਗਾ। ਆਹ ਚੀਜ਼ ਇਹੋ ਜਿਹੀ ਬਲੌਗ ਨੂੰ ਚਾਹੀਦੀ ਹੁੰਦੀ ਆ।
ਵੀਡੀਓ ਨਹੀਂ ਬਣਾਈ ਹੈਗੀ।
ਬਣਾਏ ਵੀਰੇ ਇੱਕ ਹੋਰ। ਹਾਂ ਵੀਰੇ, ਇੱਕ ਹੋਰ ਬਣਾ ਦੋ ਵੀਰੇ।
ਪੰਜਾਬੀ ਗਾਣਾ ਬੰਦਾ ਕਰਦਾ, ਬੁਲਟ ਟੱਚ ਕਰੂਗਾ ਪੰਜਾਬੀ ਗਾਣਾ ਲਾ ਰਿਹਾ ਜਾ ਕਰਕੇ ਆਂਦਾ ਜਾ ਕੇ।
ਤੁਸੀਂ ਬਹਿ ਜਾਓ ਵੀਰੇ।
ਨਾਮ ਸਾਡਾ ਚੱਲਦਾ ਹਾਰਾ ਨਾਮ ਸਾਡਾ ਚੱਲਦਾ।
ਸਾਡੇ ਇਕੱਠੇ ਐਵੇਂ ਹੁੰਦੇ ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਈਂ ਹੈ ਖੌਫ ਸਾਡਾ ਪਲਦਾ।
ਲਓ ਜੀ, ਕਹਿੰਦੇ ਜਿੱਥੇ ਪੰਜਾਬੀ ਜਾਂਦੇ ਨੇ ਨਾ, ਰੌਣਕਾਂ ਲਾ ਆਉਂਦੇ ਨੇ। ਸੋਨੂੰ ਮੈਂ ਲਾਈਵ ਹੀ ਦਿਖਾ ਰਿਹਾ ਇਹ ਚੀਜ਼ ਆ, ਜਿੱਥੇ ਪੰਜਾਬੀ ਜਾਂਦੇ ਨੇ ਰੌਣਕਾਂ ਲਾ ਆਉਂਦੇ ਨੇ। ਘੈਂਟ ਗੱਲਬਾਤ, ਸਾਂਗਲਾ ਵੈਲੀ ਬਹੁਤ ਹੀ ਘੈਂਟ ਆ। ਇੱਥੇ ਆਪਾਂ ਰੋਟੀ ਵੀ ਖਾ ਕੇ ਜਾਵਾਂਗੇ। ਤੇ ਆਪਾਂ ਇੱਕ ਰੈਸਟੋਰੈਂਟ ਤੇ ਆਏ ਸੀ, ਉੱਥੇ ਮਾਹੌਲ ਬਣਾ ਲਿਆ ਤੇ ਧੂਈ ਲੱਗੀ ਹੋਈ ਸੀ। ਆਪਣੇ ਯਾਰ ਵੈਲੀ ਸਾਰੇ ਇਕੱਠੇ ਹਨਾ, ਭਰਾਵਾਂ ਨੇ ਕਹਿੰਦੇ ਰੌਣਕ ਲਾਤੀ। ਸੰਗ ਖੋਲਣੀ ਪੈਂਦੀ ਆ ਥੋੜੀ ਇਹਨਾਂ ਦੀ। ਸਿਰਾ ਲੱਗ ਗਿਆ। ਓਕੇ, ਬਹੁਤ ਵਧੀਆ। ਹਾਂ ਵੀਰੇ।